ਪੁਲਿਸ ਤੇ ਕੁਝ ਲੋਕਾਂ ਦੇ ਵਿੱਚ ਉਸ ਵਕਤ ਹੰਗਾਮਾ ਹੋ ਗਿਆ ਜਦੋਂ ਇੱਕ ਔਰਤ ਨੂੰ ਗ੍ਰਿਫਤਾਰ ਕਰਨ ਆਈ ਪੁਲਿਸ ਪਾਰਟੀ ਤੇ ਕੁੱਟਮਾਰ ਕਰ ਦਿੱਤੀ। ਦਰਅਸਲ ਇਹ ਤਸਵੀਰਾਂ ਜ਼ਿਲ੍ਹਾ ਕਪੂਰਥਲਾ ਦੇ ਪਿੰਡ ਨੂਰਪੁਰਾ ਜਨੂਹਾ ਦੀਆਂ ਨੇ, ਜਿੱਥੇ ਸੰਦੀਪ ਕੌਰ ਨਾਮੀ ਔਰਤ ਦੇ ਮਾਣਯੋਗ ਅਦਾਲਤ ਵੱਲੋਂ ਗ੍ਰਿਫਤਾਰੀ ਵਾਰੰਟ ਜਾਰੀ ਕੀਤੇ ਸਨ ਤੇ ਉਹ ਐਕਸੀਡੈਂਟ ਕੇਸ ਲੋੜੀਂਦੀ ਸੀ। ਇਸ ਸੰਬੰਧੀ ਜਦੋਂ ਜ਼ਿਲ੍ਹਾ amritsar ਦੇ ਥਾਣਾ ਤ੍ਰਿਸਾ ਦੀ ਪੁਲਿਸ ਪਾਰਟੀ ਉਸ ਨੂੰ ਗ੍ਰਿਫਤਾਰ ਕਰਨ ਗਈ ਤਾਂ ਸੰਦੀਪ ਕੌਰ ਨੇ ਨਾਲ ਜਾਣ ਤੋਂ ਇਨਕਾਰ ਕਰ ਦਿੱਤਾ, ਜਿਸ ਤੋਂ ਬਾਅਦ ਉੱਥੇ ਪੁਲਿਸ ਦੇ ਨਾਲ ਪਿੰਡ ਵਾਸੀਆਂ ਦਾ ਕਾਫੀ ਹੰਗਾਮਾ ਹੋ ਜਾਂਦਾ ਹੈ। ਤਾਂ ਉੱਥੇ ਹੀ ਇਸ ਮੌਕੇ ਦੇ ਉੱਤੇ ਸੰਦੀਪ ਕੌਰ ਅਦਾਲਤੀ ਮੁਜਰਮ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਭੈਣ ਜੀ, ਕੀ ਤੁਹਾਡਾ ਨਾਂ ਔਰ ਕੀ ਤੁਹਾਡਾ ਪੂਰਾ ਪਤਾ?
ਮੇਰਾ ਨਾਮ ਡਾਕਟਰ ਸੰਦੀਪ ਕੌਰ ਹੈ, ਮੈਂ ਪਿੰਡ ਪੰਡਾਲ ਬੇਟ ਦੀ ਰਹਿਣ ਵਾਲੀ ਹਾਂ।
ਅੱਜ ਕੀ ਤੁਹਾਡੇ ਨਾਲ ਜਿਹੜੀ ਘਟਨਾ ਵਾਪਰੀ, ਕੀ ਹੈ ਪੂਰਾ ਮਾਮਲਾ?
ਇਹ ਘਟਨਾ ਜੀ ਪੰਜ ਸਾਲ ਪਹਿਲਾਂ ਮੇਰਾ ਐਕਸੀਡੈਂਟ ਹੋਇਆ ਸੀਗਾ।
ਤੁਹਾਡੀ ਗੱਡੀ ਨਾਲ?
ਹਾਂਜੀ, ਮੇਰੀ ਗੱਡੀ ਦਾ ਐਕਸੀਡੈਂਟ ਹੋਇਆ ਸੀ। ਉਹਦੇ ਨਾਲ ਮਤਲਬ ਕਿ ਤਿੰਨ ਬੰਦਿਆਂ ਦੀ ਡੈਥ ਹੋਈ ਸੀ ਤੇ ਉਹ ਰਾਜ ਕੋਰਟ 'ਚ ਚੱਲ ਰਿਹਾ ਸੀ ਕੇਸ ਤੇ ਰਾਜੀਨਾਮਾ ਹੋ ਚੁੱਕਾ ਸੀ। ਮੇਰੀ ਇੰਸ਼ੋਰੈਂਸ ਨੇ, ਜਿੱਦਾਂ ਗੱਡੀ ਦੀ ਇੰਸ਼ੋਰੈਂਸ ਸੀ, ਉਹਨਾਂ ਨੇ ਤਿੰਨਾਂ ਬੰਦਿਆਂ ਨੂੰ ਤੇਰਾਂ ਤੇਰਾਂ ਲੱਖ ਰੁਪਈਆ ਦੇ ਦਿੱਤਾ। ਤੇ ਹੁਣ ਪੰਜ ਸਾਲ ਬਾਅਦ ਇਹ ਬੰਦੇ ਜਿਹੜੇ ਆਏ ਐਸਆਈ ਤੇ ਦੋ ਜਣੇ ਆ ਕੇ ਤਾਂ ਆ ਕੇ ਮੈਨੂੰ ਇਹ ਜਾਂ ਪਹਿਲਾਂ ਧੋਖੇ ਨਾਲ ਪਹਿਲਾਂ ਇਹਨਾਂ ਥੱਲੇ ਬੁਲਾ ਕੇ ਤੇ ਮੈਨੂੰ ਜ਼ਬਰਦਸਤੀ ਫੜ ਕੇ ਧੂ ਕੇ ਗੱਡੀ 'ਚ ਸਿੱਟਣ ਲੱਗ ਪਏ ਤੇ ਨਾਲੇ ਮੇਰੇ ਮਾਰਿਆ ਇਹਨਾਂ ਨੇ। ਮੇਰੀ ਗੱਲ ਵੀ ਨਹੀਂ ਸੁਣੀ। ਮੈਂ ਉਹ ਤੇ ਮੈਂ ਰੌਲਾ ਪਾਇਆ ਤੇ ਬਿਲਕੁਲ ਫੇਰ ਇਕੱਠੇ ਹੋਏ ਸਾਰੇ ਤੇ ਫਿਰ ਮੇਰੇ ਮੰਮੀ ਡੈਡੀ ਨੂੰ ਬੁਲਾਇਆ ਗਿਆ ਤੇ ਫਿਰ ਗ- ਅਮ ਫਿਰ ਮੈਨੂੰ ਬਾਹਰ ਕੱਢਿਆ। ਮੈਨੂੰ ਧੱਕੇ ਨਾਲ ਹੀ ਮਤਲਬ ਅਹ, ਵਿੱਚ ਪਾ ਕੇ ਤੇ ਲੈ ਚੱਲੇ ਸੀਗੇ।
ਪੁਲਿਸ ਕੋਲ ਕੋਈ ਅਦਾਲਤੀ ਹੁਕਮ ਹੈ ਅੱਜ ਦੇ?
ਉੱਤੋਂ ਮੈਨੂੰ ਇੱਥੇ ਆ ਕੇ ਕਹਿ ਰਿਹਾ ਇੱਕ ਸੌ ਇੱਕ ਸੌ ਇਕਹੱਤਰ ਦਾ ਪਰਚਾ ਦੇ ਦੂੰਗਾ ਤੇਰੇ ਤੇ ਜੇ ਕਿਹਾ ਕੁਛ ਤਾਂ।
ਨਹੀਂ, ਅੱਜ ਪੁਲਿਸ ਕੋਲ ਜੋ ਅ, ਅਦਾਲਤੀ ਹੈਗੇ,
ਕੋਈ ਇਹਨਾਂ ਕੋਲ ਨੋਟਿਸ ਨਹੀਂ, ਕੁਛ ਵੀ ਨਹੀਂ ਹੈਗਾ ਇਹਨਾਂ ਕੋਲ, ਇੱਕ ਵੀ ਪੇਪਰ ਨਹੀਂ। ਇਹ ਪੁਰਾਣਾ ਉਹ ਵੀ ਫੋਨ ਤੇ ਦਿਖਾ ਰਹੇ ਆ, ਪੁਰਾ- ਉਹ ਵੀ ਅੱਠਵੇਂ ਮਹੀਨੇ ਦਾ ਪੁਰਾਣਾ ਕੋਈ।
ਪੁਲਿਸ ਦੇ ਨਾਲ ਕੁਝ ਸਿਵਲ ਬੰਦੇ ਸੀ ਜਿਨ੍ਹਾਂ ਵੱਲੋਂ
ਹਾਂਜੀ, ਤਿੰਨ ਬੰਦੇ, ਇੱਕ ਲੇਡੀ ਸੀ ਤੇ ਦੋ ਨਾਲ ਮੁੰਡੇ ਸੀਗੇ ਉਹਦੇ। ਤੇ ਹਾਂਜੀ, ਉਹਨਾਂ ਦੇ ਨਾਲ ਲੱਗ ਕੇ ਉਹਨਾਂ ਨੇ ਨਾਲ ਲੱਗ ਕੇ ਤੇ ਇਹ ਮਾ- ਨਾਲ ਲੱਗੇ ਹੋਏ ਸੀ ਤੇ ਮੈਂ ਆ ਜਿਹੜੀਆਂ ਦੋ ਜਣੀਆਂ ਮੈਡਮਾਂ, ਇਹਨਾਂ ਤਿੰਨਾਂ ਨੇ ਮਾਰਿਆ ਮੇਰੇ ਤੇ ਨਾਲ ਉਹ ਇਸ ਏਐਸਆਈ ਨੇ ਵੀ ਮਾਰਿਆ।
ਉਹਨਾਂ ਵੱਲੋਂ ਵੀ ਤੁਹਾਡੇ ਤੇ ਕੋਈ ਮਾਰ ਕੁਟਾਈ ਕੀਤੀ ਗਈ ਹੈ?
ਆ ਦੇਖੋ ਮੇਰਾ ਮੂੰਹ ਸਾਰਾ ਸੁੱਜਿਆ ਪਿਆ ਆ, ਆ ਮੇਰਾ ਅ, ਬੁੱਲ ਵੀ ਪਾਟ ਗਿਆ ਸਾਰਾ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਮੈਂ ਇਹੀ ਮੰਗ ਕਰਦੀ ਆ ਵੀ ਇਹਨਾਂ ਪ੍ਰਸ਼ਾਸਨ ਕੋਲੋਂ ਵੀ ਮੈਨੂੰ ਐਟਲੀਸਟ ਇਹਨਾਂ ਲੋਕਾਂ ਨੂੰ ਸਸਪੈਂਡ ਕੀਤਾ ਜਾਵੇ, ਇਹੋ ਜਿਹਿਆਂ ਨੂੰ ਜਿਹੜੇ ਇਹਨਾਂ ਨੂੰ ਕੋਈ ਕੋਈ ਨਿਆਂ ਸਾਨੂੰ ਮਿਲਣਾ ਚਾਹੀਦਾ। ਬਿਨਾਂ ਕਿਸੇ ਮਤਲਬ ਤੋਂ ਇਹ ਕਿੱਦਾਂ ਕਿਸੇ ਤੇ ਹੱਥ ਚੁੱਕ ਸਕਦੇ ਆ? ਕੀ ਇਹਨਾਂ ਨੂੰ ਵਰਦੀ ਪਾ ਕੇ ਇੰਨੀ ਖੁੱਲ੍ਹ ਮਿਲੀ ਹੋਈ ਆ ਵੀ ਇਹ ਜਿੱਥੇ ਮਰਜ਼ੀ ਜਾ ਕੇ ਹੱਥ ਹੱਥ ਚੁੱਕ ਦੇਣਗੇ? ਇੱਕ ਪੜ੍ਹੀ ਲਿਖੀ ਕੁੜੀ ਆ ਮੈਂ, ਕੋਈ ਅਨਪੜ੍ਹ ਥੋੜ੍ਹੀ ਆ, ਅਨਪੜ੍ਹ ਤੇ ਵੀ ਨਹੀਂ ਬਣਦਾ ਜੀ ਇੱਦਾਂ।
ਤੁਸੀਂ ਜਿਹੜਾ ਤੁਹਾਡਾ ਕੋਰਟ ਦੇ ਵਿੱਚ ਕੇਸ ਵਿਚਾਰ ਅਧੀਨ ਆ, ਤੁਸੀਂ ਉਹਦੀ ਮਤਲਬ ਪੇ- ਪੇਸ਼ ਹੋ ਰਹੇ ਹੋ ਕੋਰਟ 'ਚ?
ਹਾਂ, ਨਹੀਂ, ਮੇਰੇ ਕੋਲ ਐਬਸੈਂਟਸ ਲੱਗੀਆਂ ਸੀ ਤੇ ਮੈਂ ਮੈਂ ਕਿਸੇ ਹੋਰ ਕੇਸ ਦਾ ਕਰਕੇ ਬਾਹਰ ਸੀਗੀ, ਉਹਦਾ ਕਰਕੇ ਮੇਰੀਆਂ ਐਬਸੈਂਟ ਲੱਗ ਗਈਆਂ ਤੇ ਮੇਰੇ ਵਕੀਲ ਨੇ ਕੇਸ ਲਾਇਆ ਆ, ਉਹ ਬਾਹਰੋਂ ਬਾਹਰ ਜ਼ਮਾਨਤ ਹੋਣੀ ਆ। ਇਹ ਤਾਂ ਧੱਕੇ ਨਾਲ, ਨਾ ਇਹਨਾਂ ਕੋਲ ਕੋਈ ਵਾਰੰਟ ਆ, ਨਾ ਕੋਈ ਕੁਛ ਵੀ ਨਹੀਂ। ਇਹ ਉਹ ਸਿਰਫ ਉਹ ਮੈਡਮ ਜੀ ਇਹਨਾਂ ਨੂੰ ਨਾਲ ਲੈ ਕੇ ਆ ਗਈ ਤਾਂ ਆਹ ਮੈਨੂੰ ਧੱਕੇ ਨਾਲ ਚੱਕ ਕੇ ਵਿੱਚ ਪਾਉਣ ਲੱਗ ਪਏ। ਉਹ ਵੀ ਇਸ ਕਰਕੇ ਵੀ ਪੈਸੇ ਉਹਨਾਂ ਨੂੰ ਮਿਲੇ ਆ, ਪੈਸੇ ਲੈ ਕੇ ਖਾ ਕੇ ਤੇਰਾਂ ਲੱਖ ਰੁਪਈਆ ਇਸ ਬੀਬੀ ਨੇ ਲਿਆ ਆ, ਤੇਰਾਂ ਲੱਖ ਲੈ ਕੇ ਖਾ ਕੇ ਤੇ ਹੁਣ ਫੇਰ ਦੁਬਾਰਾ ਚਾਰ ਸਾਲ ਬਾਅਦ ਮੇਰੇ ਦੁਆਲੇ ਹੋ।
ਆ ਦੇਖੋ, ਮੇਰਾ ਬੁੱਲ ਵੀ ਪਾੜ ਦਿੱਤਾ ਇਹਨਾਂ ਨੇ।
ਉੱਥੇ ਦੂਜੇ ਪਾਸੇ ਸ਼ਰਨਜੀਤ ਕੌਰ ਪੀੜਤ ਧਿਰ ਨੇ ਵੀ ਆਪਣਾ ਬਿਆਨ ਦਿੱਤਾ ਹੈ, ਤਾਂ ਉਹ ਵੀ ਸੁਣ ਲੈਂਦੇ ਹਾਂ।
ਮੇਰਾ ਨਾਮ ਸ਼ਰਨਜੀਤ ਕੌਰ ਆ, ਪਿੰਡ ਸਾਡਾ ਥੋਥੀਆਂ ਵਾ।
ਅੱਛਾ, ਕੀ ਅੱਜ ਮਾਮਲਾ ਤੁ-
ਮੇਰੇ ਮੇਰਾ ਸਰਦਾਰ ਰਵਿੰਦਰ ਸਿੰਘ ਮੇਰੇ ਘਰ ਵਾਲੇ ਦਾ ਨਾਮ ਸੀ, ਜਿਹੜਾ ਸੰਦੀਪ ਕੌਰ ਨੇ ਉਹਦਾ ਐਕਸੀਡੈਂਟ ਰੋਡ ਕੀਤਾ ਸੀ। ਇੱਕ ਉਹਨਾਂ ਨਾਲ ਇੱਕ ਉਹਨਾਂ ਨਾਲ ਪੰਮਾ ਸਿੰਘ ਸੀ, ਇੱਕ ਉਹਨਾਂ ਦੇ ਨਾਲ ਅਮਰੀਕ ਸਿੰਘ ਸੀ। ਇਹਨਾਂ ਤਿੰਨਾਂ ਜਾਣਿਆਂ ਦਾ ਉਹਨਾਂ ਨੇ ਰੋਡ ਦੇ ਉੱਪਰ ਰੋਡ ਤੋਂ ਪਰਾਂ ਹੋਏ ਸੀ ਤੇ ਉਹਨਾਂ ਦੇ ਐਕਸੀਡੈਂਟ ਦੇ ਨਾਲ ਇਹਨੇ ਕੀਤਾ। ਫਿਰ ਇਹ ਉੱਥੇ ਗੱਡੀ ਛੱਡ ਆਈ ਆ। ਗੱਡੀ ਦੇ ਵਿੱਚ ਇਹਦੀ ਸਮੈਕ, ਇਹਦੀਆਂ ਦੋ ਚਾਰ ਚੀਜ਼ਾਂ ਹੋਰ ਵੀ ਉੱਥੇ ਨਿਕਲੀਆਂ ਹੋਈਆਂ, ਇਹ ਉੱਥੇ ਭੰਗੌੜੀ ਹੋ ਗਈ ਆ। ਸਾਡਾ ਸਾਢੇ ਚਾਰ ਚਾਰ ਸਾਲ ਅੱਠ ਮਹੀਨੇ ਹੋ ਗਏ ਸਾਡਾ ਕੇਸ ਚੱਲਦਿਆਂ ਪਿਆ ਨੂੰ, ਇਹਨੇ ਸਾਨੂੰ ਅੱਜ ਤੱਕ ਨਹੀਂ ਸਾਨੂੰ ਮਿਲੇ। ਅੱਜ ਅਸੀਂ ਵਾਰੰਟ ਲੈ ਕੇ ਇੱਥੇ ਇਸ ਪਿੰਡ ਵਿੱਚ ਵੀ- ਪਿੰਡ ਵਿੱਚ ਆਏ ਹੋਏ ਹਾਂ।
ਤੁਹਾਡੇ ਕੋਲ ਅਦਾਲਤੀ ਵਾਰੰਟ ਹੈ?
ਹਾਂਜੀ ਹਾਂਜੀ ਵਾ ਹਾਂਜੀ।
ਤੇ ਫਿਰ ਤੁਹਾਡੇ ਤੇ ਇਲਜ਼ਾਮ ਹੈ ਤੁਸੀਂ ਉਹਦੀ ਕੁੱਟਮਾਰ ਕੀਤੀ ਕਿਉਂਕਿ?
ਮੈਂ ਕੋਈ ਕੁੱਟਮਾਰ ਨਹੀਂ ਕੀਤੀ। ਮੈਂ ਇੰਨਾ ਜ਼ਰੂਰ ਵਾ ਕਿ ਜਿਸ ਤਰ੍ਹਾਂ ਉਹ ਦੀਦੀਆਂ ਸੀ, ਦੀ ਭਾਜੀ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਗੱਡੀ 'ਚ ਬਿਠਾਓ, ਮੈਂ ਨਾਲ ਗੱਡੀ 'ਚ ਬਿਠਾਇਆ ਵਾ।
ਨਹੀਂ, ਉਹ ਤਾਂ ਪੁਲਿਸ ਦੀ ਡਿਊਟੀ ਬਣਦੀ ਹੈ ਨਾ, ਪੁਲਿਸ ਆਪਣੀ ਕਾਰਵਾਈ ਕਰ ਸਕਦੀ ਹੈ, ਨਾ ਕਿ ਤੁਸੀਂ ਇਹਦੇ ਕਰ।
ਨਹੀਂ ਭਾਜੀ, ਪੁਲਿਸ ਨੇ ਸਾਨੂੰ ਕਿਹਾ ਸੀ ਕਿ ਇਹਨਾਂ ਨੂੰ ਨਾਲ ਬਿਠਾਓ, ਅਸੀਂ ਨਾਲ ਬਿਠਾਇਆ। ਮੈਂ ਕੋਈ ਕੁੱਟਮਾਰ ਨਹੀਂ ਉਹਨਾਂ ਦੇ ਨਾਲ ਕੀਤੀ।
ਹੂੰ
ਆ ਵੇਖੋ ਮੇਰੇ ਮੇਰੇ ਵੇਖੋ ਰਗੜਾਂ ਲੱਗੀਆਂ ਹੋਈਆਂ ਵਾ।
ਮੈਂ ਮੌਕੇ ਤੇ ਗਵਾਹ, ਮੈਂ ਤਾਂ ਖੁਦ ਦੇਖਿਆ ਇਹਨਾਂ ਨੂੰ।
ਹਾਂ ਹਾਂ।
ਗ੍ਰਿਫਤਾਰ ਕਰਨ ਆਈ ਪੁਲਿਸ ਪਾਰਟੀ ਦਾ ਕੀ ਕਹਿਣਾ, ਆਓ ਤੁਹਾਨੂੰ ਉਹਨਾਂ ਦੀ ਜ਼ੁਬਾਨੀ ਸੁਣਾ ਦਿੰਦੇ ਹਾਂ।
ਇਹ ਅਸੀਂ ਨਿਰਮਲ ਸਿੰਘ, ਥਾਣਾ ਤਰਸਿੱਕਾ,
ਇਹ ਕਿਹੜੇ ਥਾਣੇ ਨਾਲ ਸੰਬੰਧਿਤ ਤੁਸੀਂ? ਇੱਥੇ ਨੂਰਪੁਰ ਜ- ਅ, ਜਨੂਹਾ ਆਏ ਆ ਤੁਸੀਂ, ਕੀ ਪੂਰਾ ਮਾਮਲਾ?
ਪੀ ਪੀ ਓ ਸੰਬੰਧੀ ਸਰ, ਮੈਡਮ ਸੰਦੀਪ ਕੌਰ।
ਨਹੀਂ, ਕਿਸ ਮਾਮਲੇ ਦੇ ਵਿੱਚ?
ਪੀਓ ਪੀਓ ਗ੍ਰਿਫਤਾਰ ਕਰਨ ਸੰਬੰਧੀ।
ਓਕੇ ਜੀ, ਤੇ ਤੁਹਾਡੇ ਕੋਲ ਅਦਾਲਤੀ ਹੁਕਮ ਆ?
ਹਾਂ ਹਾਂਜੀ ਹਾਂਜੀ।
ਤੇ ਤੁਸੀਂ ਲੋਕਲ ਜਿਹੜੀ ਪੁਲਿਸ ਆ ਉਹਨੂੰ ਅ, ਕਿਉਂ ਨਹੀਂ ਨਾਲ ਪੁਲਿਸ 'ਚ ਲਿਆ?
ਅਸੀਂ ਆਪਣੇ ਹੁਣ ਜਾ ਕੇ ਲੈ ਕੇ ਜਾਵਾਂਗੇ ਤੇ ਫਿਰ ਦੇਵਾਂਗੇ।
ਨਹੀਂ, ਇਸ ਤੋਂ ਪਹਿਲਾਂ ਜਦੋਂ ਆਉਣ ਤੋਂ ਪਹਿਲਾਂ ਪੁਲਿਸ ਜਿਹੜੀ ਲੋਕਲ ਪੁਲਿਸ ਆ ਉਹਨੂੰ ਸੂ- ਸੂਚਨਾ ਦੇਣੀ ਹੁੰਦੀ ਆ।
ਬਾਅਦ ਚ ਅਸੀਂ ਦੇਣੀ ਜਾ ਕੇ, ਜਦੋਂ ਇਹਨਾਂ ਨੂੰ ਲੈ ਗਏ। ਜੇ ਸਾਨੂੰ ਪੇ ਸਾਨੂੰ ਮਿਲਣਗੇ।
ਤੇ ਤੁਹਾਡੇ ਤੇ ਕੁੱਟਮਾਰ ਦੇ ਵੀ ਇਲਜ਼ਾਮ ਆ ਵੀ ਤੁਹਾਡੇ ਵੱਲੋਂ ਕੁੱਟਮਾਰ ਕੀਤੀ ਗਈ ਆ।
ਕਿਹਨਾਂ ਨਾਲ?
ਤੁਹਾਡੇ ਤੇ ਕੁੱਟਮਾਰ ਦੇ ਪਰਿਵਾਰ ਇਲਜ਼ਾਮ ਲਾ ਰਿਹਾ, ਕੀ ਕਹਿਣਾ ਤੁਹਾਡਾ?
ਉਹ ਸਾਡੇ ਹੱਥੀਂ ਪੈਣ ਡਈ ਆ, ਅੱਗੇ ਨਹੀਂ ਜਾਣ ਡਈ, ਅਦਾਲਤ ਦੇ ਹੁਕਮਾਂ ਦੀ ਉਲੰਘਣਾ ਕਰਨ ਡਈ ਆ।
ਅਗਲੀ ਕਾਰਵਾਈ ਕੀ ਕਰ ਰਹੇ ਤੁਸੀਂ?
ਇਹਨਾਂ ਨੂੰ ਲੈ ਕੇ ਜਾਵਾਂਗੇ ਤੇ ਅਦਾਲਤ ਦੇ ਮਾਨਯੋਗ ਅਦਾਲਤ 'ਚ ਪੇਸ਼ ਕਰਾਂਗੇ।
ਖੈਰ ਦੇਖਿਆ ਜਾਵੇ ਤਾਂ ਇੱਕ ਗੱਲ ਨੂੰ ਲੈ ਕੇ ਕਿੰਨਾ ਇੱਥੇ ਹੰਗਾਮਾ ਦੇਖਣ ਨੂੰ ਮਿਲਿਆ। ਦੂਜੇ ਪਾਸੇ ਪੁਲਿਸ ਪਾਰਟੀ ਦਾ ਕਹਿਣਾ ਕਿ ਇਹ ਮੁਜਰਮ ਸੀ ਅਤੇ ਸਾਡੇ ਕੋਲ ਵਾਰੰਟ ਨੇ, ਇਸ ਦੇ ਤਹਿਤ ਹੀ ਅਸੀਂ ਕਾਰਵਾਈ ਕੀਤੀ ਹੈ। Haqeeqat TV Punjabi ਲਈ ਕਪੂਰਥਲਾ ਤੋਂ ਕਸ਼ਮੀਰ ਸਿੰਘ ਭੰਡਾਲ ਦੀ ਰਿਪੋਰਟ।